ਪੁਲਿਸ ਦੀ ਕਾਰਵਾਈ ਤੋਂ ਬੌਖਲਾਏ ਗੈਂਗਸਟਰਾਂ ਨੇ ਹੁਣ ਪੁਲਿਸ ਅਫਸਰਾਂ ਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਹਨ। ਮਾਮਲਾ ਬਟਾਲਾ ਦਾ ਹੈ, ਜਿੱਥੇ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਐਂਟੀ ਗੈਂਗਸਟਰ ਸਟਾਫ ਦੇ ਇੰਚਾਰਜ ਇੰਸਪੈਕਟਰ ਥੰਮਨ ਸਿੰਘ ਤੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਤੇ ਇੰਸਪੈਕਟਰ ਵੱਲੋਂ ਹਵਾਈ ਫਾਇਰ ਕਰਨ ਤੋਂ ਬਾਅਦ ਦੋਨੋਂ ਦੋਸ਼ੀ ਫਰਾਰ ਹੋ ਗਏ। ਜਾਣਕਾਰੀ ਮਿਲਦੇ ਹੀ ਪੁਲਿਸ ਪਾਰਟੀ ਘਟਨਾ ਸਥਾਨ ਤੇ ਪਹੁੰਚੀ ਅਤੇ ਮੌਕੇ ਤੇ ਮੌਜੂਦ ਲੋਕਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ। ਬਟਾਲਾ ਦੀ ਸਿੰਬਲ ਚੌਂਕੀ ਦੇ ਇੰਚਾਰਜ ਪ੍ਰਕਾਸ਼ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹਮਲਾਵਰ ਨੌਜਵਾਨ ਬਾਈਕ ਤੇ ਆਏ ਸਨ, ਜਿਨ੍ਹਾਂ ਨੇ ਤੇਜ਼ ਹਥਿਆਰਾਂ ਨਾਲ ਇੰਸਪੈਕਟਰ ਤੇ ਹਮਲਾ ਕਰਨਾ ਚਾਹਿਆ, ਪਰ ਇੰਸਪੈਕਟਰ ਵੱਲੋਂ ਮੌਕੇ ਤੇ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਹਵਾਈ ਫਾਇਰ ਕੱਢੇ ਗਏ, ਜਿਸ ਦੇ ਚੱਲਦੇ ਦੋਨੋਂ ਨੌਜਵਾਨ ਉੱਥੋਂ ਭੱਜ ਨਿਕਲੇ।
ਵੀ ਨਾਨਕ ਲਾਗੇ ਢਿੱਸੀ ਹੈ ਬਾਰਡਰ ਦੀ, ਉੱਥੇ ਆਪਣੇ ਪੁਲਿਸ ਪਾਰਟੀ ਸਮੇਤ ਨਾਕਾ ਲਾਇਆ ਹੋਇਆ ਸੀ ਅੱਠ ਵਜੇ ਤੱਕ। ਨਾਕੇ ਤੋਂ ਬਾਅਦ ਮੈਂ ਵਾਪਸ ਆਪਣੇ ਘਰ ਨੂੰ ਜਾ ਰਿਹਾ ਸੀ, ਜਦੋਂ ਬਟਾਲੇ ਸਿੰਬਲ ਚੌਂਕ ਜਲੇਬਾਂ ਵਾਲੇ ਚੌਂਕ ਦੇ ਵਿੱਚ ਖੜ੍ਹਾ, ਗੱਡੀ ਰੋਕੀ। ਉਹਨੇ ਕਿਹਾ ਵੀ ਮੈਂ ਆਪਣੇ ਬੱਚਿਆਂ ਵਾਸਤੇ ਕੁਛ ਜਲੇਬ ਲੈ ਜਾ ਖਾਣ ਵਾਸਤੇ। ਅਜੇ ਉਹ ਗੱਡੀ ਰੋਕੀ ਹੀ, ਗੱਡੀ 'ਚੋਂ ਥੱਲੇ ਨਹੀਂ ਉਤਰਿਆ, ਉਹਨੇ 'ਚ ਉਹਨੂੰ ਇੱਕ ਗਲੈਮਰ ਮੋਟਰ ਸਾਈਕਲ ਰੰਗ ਕਾਲਾ ਅਤੇ ਲਾਲ ਤੇ ਦੋ ਨੌਜਵਾਨਾਂ ਨੇ ਉਹਦੀ ਗੱਡੀ ਅੱਗੇ ਆਣ ਕੇ ਮੋਟਰਸਾਈਕਲ ਖੜ੍ਹਾ ਕਰ ਦਿੱਤਾ। ਇੰਨੇ 'ਚ ਉਹਨੂੰ ਦੂ- ਦੂਜੇ ਨੇ ਕਿਰਚ ਕੱਢ ਕੇ ਇਹਦੇ ਵੱਲ ਨੂੰ ਆਇਆ। ਇਹਨੇ ਵੇਖਿਆ ਵੀ ਮੇਰੇ ਤੇ ਵਾਰ ਕਰ ਕਰਨ ਲੱਗੇ ਆ। ਇਹਨੇ ਆਪਣੇ ਬਚਾਅ ਦੀ ਖਾਤਰ ਹਵਾਈ ਫਾਇਰ ਅਠੱਤੀ ਬੋਰ ਪਿਸਟਲ ਸਰਕਾਰੀ ਰਿਵਾਲਵਰ ਦੇ ਨਾਲ ਇਹਨੇ ਹਵਾਈ ਫਾਇਰ ਕੀਤੇ, ਜਿਹੜਾ ਕਿ ਇੱਕ ਫਾਇਰ ਇਹਦੀ ਗੱਡੀ ਦੀ ਛੱਤ ਵਿੱਚ ਵੱਜਾ, ਦੂਜਾ ਫਾਇਰ ਇਹਨੇ ਬਾਹਰ ਨੂੰ ਕੀਤਾ। ਇੰਨੇ 'ਚ ਉਹਨੂੰ ਦੋਨੇ ਨੌਜਵਾਨ ਮੌਕੇ 'ਤੇ ਇਹਨੂੰ ਥਾਣੇ ਇਤਲਾਹ ਦੇਣੀ ਉਹਨਾਂ ਨੇ, ਚੌਕੀ ਇਤਲਾਹ ਦੇਣੀ। ਇਹ ਤੋਂ ਸਾਬਤ ਹੁੰਦਾ ਕਿ ਬੰਦੇ ਜਿਹੜੇ ਉਹ ਖਤਰਨਾਕ ਨੇ ਤੇ ਬੰਦੇ ਜਿਹੜੇ ਉਹ ਇਹਦੇ ਤੇ ਹਮਲਾ ਕਰਨ ਵਾਸਤੇ ਆਏ ਸੀ। ਇਹਨੇ ਆਪਣੇ ਬਚਾਅ ਦੀ ਖਾਤਰ ਹੀ ਆਪਣਾ ਇਹਨੇ ਫਾਇਰ ਕੀਤੇ ਆ। ਬਾਕੀ ਅਗਲੀ ਕਾਰਵਾਈ ਵਾਸਤੇ ਅਫਸਰਾਂ ਜੋ ਐਸਐਚਓ ਸਾਹਿਬ, ਡਿਪਟੀ ਸਾਹਿਬ, ਐਸਐਚਓ ਸਾਹਿਬ ਦੀ ਨੌਲੇਜ ਵਿੱਚ ਨੇ, ਰਿਪੋਰਟ ਭੇਜੀ ਹੋਈ ਹੈ। ਜੋ ਅਗਲਾ ਹੁਕਮ ਹੋਏਗਾ ਉਹ ਕਾਰਵਾਈ ਕਰ ਦਾਂਗੇ।
ਗੁਰਦਾਸਪੁਰ ਤੋਂ ਰਛਪਾਲ ਸਿੰਘ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਤਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.